ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਇਪਸ ਜੀ ਦੀਆਂ ਹਦਾਇਤਾਂ ਤੇ ਸ੍ਰੀ ਹਰਪਾਲ ਸਿੰਘ ਏਡੀਸੀਪੀ ਸਿਟੀ ਅੰਮ੍ਰਿਤਸਰ ਅਤੇ ਸ੍ਰੀ ਸ਼ਿਵਦਰਸ਼ਨ ਸਿੰਘ ਏਸੀਪੀ ਪੱਛਮੀ ਅੰਮ੍ਰਿਤਸਰ ਦੇ ਦਿਸ਼ਾ ਨਿਰਦੇਸ਼ ਅਨੁਸਾਰ ਇੰਸਪੈਕਟਰ ਅਮਨਦੀਪ ਕੌਰ, ਮੁੱਖ ਅਫਸਰ ਥਾਣਾ ਕੰਟੋਨਮੈਂਟ ਅੰਮ੍ਰਿਤਸਰ ਦੀ ਨਿਗਰਾਨੀ ਹੇਠ ਐਸਆਈ ਜੰਗ ਬਹਾਦਰ, ਇੰਚਾਰਜ ਚੌਕੀ ਰਾਣੀ ਕਾ ਬਾਗ ਅੰਮ੍ਰਿਤਸਰ ਸਮੇਤ ਪੁਲਿਸ ਪਾਰਟੀ ਵੱਲੋਂ ਚੋਰੀ ਦੇ ਮਾਮਲੇ ਨੂੰ ਟਰੇਸ ਕਰਨ ਵਿੱਚ ਸਫਲਤਾ ਹਾਸਲ ਹੋਈ ਹੈ।
ਮਿਤੀ ਦੋ ਛੇ ਦੋ ਹਜ਼ਾਰ ਪੱਚੀ ਨੂੰ ਵਕਤ ਕਰੀਬ ਪੰਜ ਵਜੇ ਗੁਰਦੀਪ ਸਿੰਘ, ਮਾਲਕ H P jeweller ਰਾਣੀ ਕਾ ਬਾਗ ਨੇ ਇੱਕ ਇੱਕ ਦੋ ਤੇ ਕੰਪਲੇਂਟ ਕੀਤੀ। ਇੱਕ ਲੜਕਾ ਜਿਹੜਾ ਵਾ ਉਹਨਾਂ ਦੀ ਦੁਕਾਨ ਤੇ ਆਇਆ ਤੇ ਉਹਨਾਂ ਪਾਸੋਂ ਦੋ ਮੁੰਦਰੀਆਂ ਜਿਹੜੀਆਂ ਚੋਰੀ ਕਰਕੇ ਦੁਕਾਨ ਤੋਂ ਲੈ ਗਿਆ, ਜਿਸ ਸੰਬੰਧ 'ਚ ਤੁਰੰਤ ਮੈਂ ਅਤੇ ਮੇਰੇ ਨਾਲ ਮੁੱਖ ਅਫਸਰ ਥਾਣਾ ਕੰਟੋਨਮੈਂਟ ਅਮਨਦੀਪ ਕੌਰ ਤੇ ਜੰਗ ਬਹਾਦਰ ਸਿੰਘ ਏਐਸਆਈ ਰਾਣੀ ਕਾ ਬਾਗ ਚੌਂਕੀ ਇੰਚਾਰਜ, ਅਸੀਂ ਮੌਕੇ ਤੇ ਪਹੁੰਚੇ। ਸੀਸੀਟੀਵੀ ਫੁਟੇਜ ਦੇਖਣ ਤੇ ਪਤਾ ਲੱਗਾ ਕਿ ਇੱਕ ਸਰਦਾਰ ਨੌਜਵਾਨ ਜੋ ਐਕਟਿਵਾ ਤੇ ਸਵਾਰ ਹੋ ਕੇ ਆਇਆ ਸੀ ਅਤੇ ਦੁਕਾਨ ਦੇ ਅੰਦਰ ਮੁੰਦਰੀਆਂ ਖਰੀਦਣ ਦੇ ਬਹਾਨੇ ਜਿਹੜਾ ਦੋ ਮੁੰਦਰੀਆਂ ਜਿਹੜਾ ਚੁੱਕ ਕੇ ਜਲਦੀ ਜਲਦੀ ਜਿਹੜਾ ਐਕਟਿਵਾ ਤੇ ਸਵਾਰ ਹੋ ਕੇ ਦੌੜ ਗਿਆ, ਜਿਸ ਸਬੰਧ 'ਚ ਅਸੀਂ ਤੁਰੰਤ ਮੁਕੱਦਮਾ ਨੰਬਰ ਇੱਕ ਸੌ ਸੱਤ ਮਿਤੀ ਦੋ ਛੇ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਪੰਜ, ਤਿੰਨ ਸੌ ਸਤਾਰਾਂ ਦੋ ਬੀਐਨਐਸ ਥਾਣਾ ਕੰਟੋਨਮੈਂਟ ਵਿਖੇ ਦਰਜ ਰਜਿਸਟਰ ਕਰਕੇ ਇਹਦੀ ਤਫਤੀਸ਼ ਆਰੰਭ ਕੀਤੀ। ਕੱਲ੍ਹ ਮਿਤੀ ਛੇ ਛੇ ਦੋ ਹਜ਼ਾਰ ਪੱਚੀ ਨੂੰ ਸਾਨੂੰ ਉਸ ਵੇਲੇ ਸਫਲਤਾ ਮਿਲੀ ਜਦੋਂ ਚੌਂਕੀ ਇੰਚਾਰਜ ਏਐਸਆਈ ਜੰਗ ਬਹਾਦਰ ਨੇ ਮੈਡਮ ਅਮਨਦੀਪ ਕੌਰ ਦੀ ਸੁਪਰਵਿਜ਼ਨ ਹੇਠ ਜਿਹੜਾ ਵਾ ਜਿਹੜਾ ਇਸ ਮੁਕੱਦਮੇ ਦਾ ਦੋਸ਼ੀ ਹੈ, ਜਿਹਨੇ ਦੋ ਮੁੰਦਰੀਆਂ ਚੋਰੀ ਕੀਤੀਆਂ ਸੀ, ਸਿਮਰਨ ਸਿੰਘ ਪੁੱਤਰ ਹਰਜੀਤ ਸਿੰਘ ਵਾਸੀ ਹਰੀਪੁਰਾ ਨੂੰ ਮੁਖਬਰ ਖਾਸ ਦੀ ਇਤਲਾਹ ਤੇ ਗ੍ਰਿਫਤਾਰ ਕਰਕੇ ਉਸ ਪਾਸੋਂ ਚੋਰੀ ਕੀਤੀਆਂ ਗਈਆਂ ਦੋਨੇ ਮੁੰਦਰੀਆਂ ਬਰਾਮਦ ਕਰ ਲਈਆਂ। ਇਸ ਤੋਂ ਇਲਾਵਾ ਵਾਰਦਾਤ ਵਿੱਚ ਜਿਹੜਾ ਐਕਟਿਵਾ ਜਿਹੜੀ ਵਰਤੀ ਗਈ ਸੀ, ਉਹ ਵੀ ਬਰਾਮਦ ਕਰ ਲਈ ਗਈ ਆ। ਦੌਰਾਨੇ ਪੜਤਾਲ ਇਹ ਗੱਲ ਸਾਹਮਣੇ ਆਈ ਕਿ ਜਿਹੜਾ ਅ, ਸਿਮਰਨ ਸਿੰਘ ਆ, ਇੱਕ ਪੜ੍ਹਿਆ ਲਿਖਿਆ ਨੌਜਵਾਨ ਹੈ ਅਤੇ ਗਲੋਬਲ ਇੰਸਟੀਚਿਊਟ ਜੋ ਬਟਾਲਾ ਰੋਡ ਤੇ ਉੱਥੇ ਅਕਾਊਂਟੈਂਟ ਦਾ ਕੰਮ ਕਰਦਾ ਵਾ ਅਤੇ ਜੋ ਜੂਏ ਤੇ ਅ, ਸੱਟੇ ਦੀ ਬੁਰੀ ਆਦਤ ਵਿੱਚ ਫਸ ਚੁੱਕਾ ਸੀ। ਇਸ ਲਾਲਚ ਵਿੱਚ ਆ ਕੇ ਇਸ ਨੇ ਜਿਹੜੀਆਂ ਉੱਥੋਂ ਐਚਪੀ ਜਿਊਲਰ ਦੇ ਦੁਕਾਨ ਤੋਂ ਜਿਹੜਾ ਮੁੰਦਰੀਆਂ ਚੋਰੀ ਕੀਤੀਆਂ। ਸਾਨੂੰ ਅ, ਚੌਂਕੀ ਇੰਚਾਰਜ ਰਾਣੀ ਕਾ ਬਾਗ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ ਵਾ ਤੇ ਇਹਨਾਂ ਅ, ਲਈ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਇਹਨਾਂ ਵਾਸਤੇ ਅਵਾਰਡ ਲਈ ਰਿਕਮੈਂਡ ਕੀਤਾ ਜਾਵੇ।